ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਭਾਈ ਚੱਲ ਰਹੀ ਹੈ, ਜਿਹਦੇ ਭਾਈ ਕੱਲ੍ਹ ਚੌਦਾਂ ਸ਼ਲੋਕ ਸੰਪੂਰਨ ਹੋਏ ਸੀ। ਪੰਦਰਵਾਂ ਸ਼ਲੋਕ ਸਤਿਗੁਰੂ ਜੀ ਦਾ ਆਰੰਭ ਹੋਇਆ ਸੀ। ਇਹਦਾ ਦੂਸਰਾ ਪਦ ਪਾਤਸ਼ਾਹ ਜੀ ਅਗਲਾ ਆਰੰਭ ਕਰਦੇ ਹਨ। ਆਓ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਬਹਿਨਾਮੀਆਂ ਰਾਤ ਦਿਨ ਸਜੀ ਨਾਲ। ਤੱਗ ਕਪਾਹੋ ਕੱਤੀਐ ਬਾਹਮਣ ਵਟਿਆਏ, ਉਹੇ ਬੱਕਰਾ ਰਿੰਨ ਖਾਇਆ ਸਭ ਕੋ ਆਖੇ ਪਾਏ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ, ਨਾਨਕ ਤੱਗ ਨਾ ਟੁੱਟਈ ਜੇ ਤੱਗ ਹੋਵੈ ਜੋਰ। ਧੰਨ ਧੰਨ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਇਹ ਦੂਸਰਾ ਪਦ ਜਿੱਥੇ ਆਰੰਭ ਕਰਦੇ ਹਨ। ਪਹਿਲੇ ਪਦ ਵਿੱਚ ਸ਼ਲੋਕ ਦੇ ਵਿੱਚ ਦੇ ਵਿੱਚ ਮਹਾਰਾਜ ਜੀ ਪ੍ਰੋਹਤ ਦੇ ਨਾਲ ਚਰਚਾ ਕਰਦੇ ਹੋਏ ਬਚਨ ਕਰਦੇ ਹਨ। ਇਸ ਵੇਲੇ ਪਾਤਸ਼ਾਹ ਜੀ ਨੂੰ ਜਨੇਊ ਪਾਉਣ ਵਾਸਤੇ ਪੰਡਤ ਹਰਦਿਆਲ ਜੀ ਆਏ। ਵੱਡਾ ਇਕੱਠ ਹੋਇਆ ਘਰ ਦੇ ਵਿੱਚ, ਸਾਰੇ ਆਲੇ ਦੁਆਲੇ ਦੇ ਮਿਲਣ ਵਾਲੇ ਸਾਕ ਸੰਬੰਧ ਦੇ ਲੋਕ ਜੁੜੇ, ਜਿਹਦੇ ਵਿੱਚ ਮਹਾਰਾਜ ਜੀ ਨੇ ਖੰਡਨ ਕਰਤਾ। ਬ੍ਰਾਹਮਣ ਦਾ, ਪੰਡਤ ਦਾ, ਪ੍ਰੋਹਤ ਦਾ ਪਾਤਸ਼ਾਹ ਜੀ ਨੇ ਹੱਥ ਫੜਿਆ ਅਤੇ ਸਵਾਲ ਦਾ ਜਵਾਬ ਮੰਗਿਆ। ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ ਜੀ ਸਵਾਲ ਕਰਦੇ ਹਨ, ਆਪ ਜੀ ਨੇ ਸਰਵਣ ਕੀਤਾ। ਮਹਾਰਾਜ ਜੀ ਕਹਿੰਦੇ, ਬ੍ਰਾਹਮਣ ਜੀ ਇਹ ਕੈਸਾ ਕੈਸਾ ਜਨੇਊ ਹੈ ਜਿਹੜਾ ਕਿ ਮੈਲਾ ਵੀ ਹੁੰਦਾ ਹੈ ਅਤੇ ਨੇ ਚਾਰ ਦਿਨਾਂ ਬਾਅਦ ਲਹਿ ਜਾਣਾ, ਟੁੱਟ ਜਾਣਾ, ਦੁਬਾਰਾ ਫਿਰ ਧਾਰਨ ਕਰਨਾ ਪੈਣਾ। ਕਹਿੰਦੇ ਅਸੀਂ ਤਾਂ ਦਇਆ ਦੀ ਕਪਾਹ ਤੇ ਸੰਤੋਖ ਦਾ ਸੂਤ ਜਤ ਗੰਢੀ ਸੱਤ ਵਾਟੇ ਜਨੇਊ ਧਾਰਨ ਪਹਿਲੋਂ ਹੀ ਕੀਤਾ ਹੋਇਆ ਹੈ। ਸਾਨੂੰ ਇਹ ਜਨੇਊ ਧਾਰਨ ਕਰਨ ਦੀ ਸਾਡੀ ਇੱਛਾ ਨਹੀਂ, ਸਾਨੂੰ ਲੋੜ ਨਹੀਂ ਹੈ। ਅਗਲੇ ਪਦ ਵਿੱਚ ਫਿਰ ਪ੍ਰੋਹਤ ਪੰਡਤ ਸੀ ਜਿਹੜਾ ਹਰਦਿਆਲ ਜੀ, ਉਹ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਮਹਾਰਾਜ ਜੀ ਕਿਉਂ ਨਹੀਂ ਪਹਿਨਣਾ ਕਰਦੇ? ਕਿਉਂਕਿ ਇਕੱਠ ਸੀ, ਆਲੇ ਦੁਆਲੇ ਲੋਕ ਦੇਖ ਰਹੇ ਸੀ ਕਿ ਤਾਂ ਉਲਟ ਹੋ ਗਿਆ, ਕਿਉਂਕਿ ਸਾਰੇ ਇਕੱਠ ਦੇ ਵਿੱਚ ਮਹਾਰਾਜ ਨੇ ਖੰਡਨ ਕੀਤਾ ਤੇ ਸਾਰੇ ਰੌਲਾ ਪੈ ਗਿਆ, ਆਲੇ ਦੁਆਲੇ ਰੌਲਾ ਸ਼ੁਰੂ ਹੋ ਗਿਆ। ਤੇ ਉੱਥੇ ਇੱਕ ਸਵਾਲ ਜਵਾਬ ਹੋਣ ਲੱਗੇ, ਆਪਸ ਦੇ ਵਿੱਚ ਲੋਕ ਗੱਲਾਂ ਕਰਨ ਲੱਗੇ। ਮਹਾਰਾਜ ਜੀ ਫੇਰ ਜਵਾਬ ਦਿੰਦੇ ਅਗਲੇ ਪਦ ਵਿੱਚ। ਮਹਾਰਾਜ ਜੀ ਕਹਿੰਦੇ ਐਸਾ ਜਨੇਊ ਧਾਰਨ ਕਰ ਅਸੀਂ ਕਰਾਂਗੇ ਧਾਰਨ, ਪਰ ਮੈਨੂੰ ਪਹਿਲੋਂ ਪਾਤਸ਼ਾਹ ਜੀ ਕਹਿੰਦੇ ਸਵਾਲਾਂ ਦੇ ਜਵਾਬ ਦਿਓ। ਅਗਲਾ ਪਦ ਮਹਾਰਾਜ ਜੀ ਸ਼ੁਰੂ ਕਰਦੇ ਹਨ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਠੱਗੀ ਲੱਖ ਕੂੜੀਆਂ ਲੱਖ ਗਾਲ। ਮਹਾਰਾਜ ਜੀ ਫਿਰ ਸਵਾਲ ਕਰਦੇ ਹਨ, ਕਹਿੰਦੇ ਬ੍ਰਾਹਮਣ ਜੀ, ਪ੍ਰੋਹਤ ਜੀ, ਮੈਨੂੰ ਦੱਸਣਾ ਕਰੋ ਕਿ ਇਹ ਜਨੇਊ ਧਾਰਨ ਕਰਕੇ ਮਹਾਰਾਜ ਜੀ ਕਹਿੰਦੇ ਫਿਰ ਵੀ ਅਸੀਂ ਸਾਡਾ ਮਨ ਜਿਹੜਾ ਉਹ ਪਾਪਾਂ ਨਾਲ ਗਰਸਿਆ ਹੋਇਆ ਹੈ। ਕਹਿੰਦੇ ਫਿਰ ਵੀ ਬ੍ਰਾਹਮਣ ਜੀ ਅਸੀਂ ਚੋਰੀਆਂ ਕਰਦੇ ਹਾਂ, ਇਹ ਜਨੇਊ ਨੂੰ ਤਾਂ ਧਾਰਨ ਕਰ ਲਿਆ। ਮਹਾਰਾਜ ਜੀ ਕਹਿੰਦੇ ਸੂਤ ਦਾ ਧਾਗਾ ਗਲ ਦੇ ਵਿੱਚ ਪਾ ਕੇ ਵੀ ਸਾਡੇ ਕੰਮ ਉਹੋ ਜਿਹੇ ਹਨ। ਮਹਾਰਾਜ ਜੀ ਕਹਿੰਦੇ ਲੱਖਾਂ ਚੋਰੀਆਂ ਤੇ ਸਾਡੀਆਂ ਜਾਰੀਆਂ ਹਨ, ਨਿਖਿੱਧ ਕੰਮ ਹਨ, ਮਾੜੇ ਕਰਮ ਕਮਾਣੇ। ਤੇ ਮਹਾਰਾਜ ਜੀ ਕਹਿੰਦੇ ਕੂੜੀਆਂ ਲੱਖ ਗਾਲ, ਲੱਖਾਂ ਹੀ ਕੂੜ ਕਮਾਣਾ ਕਰਦੇ ਹਾਂ ਤੇ ਲੱਖਾਂ ਹੀ ਇਹ ਜ਼ਬਾਨ ਤੋਂ ਮਹਾਰਾਜ ਜੀ ਕਹਿੰਦੇ ਮਾੜੇ ਬੋਲ ਬੋਲਦੇ ਹਾਂ, ਗਾਲਾਂ ਕੱਢਦੇ ਹਾਂ ਇੱਕ ਦੂਜੇ ਨੂੰ, ਜਿਹਦੇ ਨਾਲ ਜੀਵਾ ਤਾਂ ਗੰਦੀ ਹੁੰਦੀ ਹੈ, ਉੱਥੇ ਮਨ ਦੇ ਵਿੱਚ ਗੰਦਗੀ ਭਰਦੀ ਹੈ। ਮਹਾਰਾਜ ਜੀ ਕਹਿੰਦੇ ਫਿਰ ਇਹਦਾ ਕੀ ਲਾਭ ਹੋਇਆ? ਇਹ ਸਵਾਲ ਕਰਦੇ ਨੇ ਮਹਾਰਾਜ ਇੱਕ ਦੁਨੀਆ ਦੇ ਸਾਹਮਣੇ। ਕਹਿੰਦੇ ਲੱਖਾਂ ਹੀ ਅਸੀਂ ਚੋਰੀਆਂ ਕਰਦੇ ਹਾਂ, ਮਾੜੇ ਕਰਮ ਕਰਦੇ ਹਾਂ, ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ। ਇਹ ਸਵਾਲ ਜਿਹੜਾ ਮਹਾਰਾਜ ਨੇ ਲਫ਼ਜ਼ ਬੋਲਿਆ ਲੱਖ ਜਾਰੀਆਂ, ਇਹਦੇ ਦੋ ਅਸਰ ਹਨ। ਜਾਰੀਆਂ ਉਹ ਪਰਮੇਸ਼ਰ ਦੇ ਨਾਲ ਪਿਆਰ ਪੈ ਜਾਣਾ, ਉਹ ਅਕਾਲ ਪੁਰਖ ਨੂੰ ਦੋਸਤ ਬਣਾਉਣਾ। ਇੱਥੇ ਇਸ ਲਫ਼ਜ਼ ਦਾ ਆਨਸਰ ਇਹ ਨਹੀਂ ਬਣਦਾ ਕਿ ਲੱਖਾਂ ਹੀ ਪਰਾਈ ਇਸਤਰੀਆਂ ਦਾ ਸੰਗ ਕਰੀ ਜਾਣਾ, ਮਾੜੇ ਕਰਮ ਕਮਾਣੇ। ਮਹਾਰਾਜ ਜੀ ਕਹਿੰਦੇ ਕੂੜੀਆਂ ਲੱਖ ਗਾਲ, ਲੱਖਾਂ ਹੀ ਜ਼ਬਾਨ ਤੋਂ ਗਲਤ ਲਫ਼ਜ਼ ਬੋਲਣੇ, ਗਾਲਾਂ ਕੱਢਣੀਆਂ, ਲੱਖ ਠੱਗੀਆਂ ਪੈਨਾਮੀਆਂ, ਲੱਖਾਂ ਹੀ ਠੱਗੀਆਂ ਦਿਨ ਚ ਮਾਰਦਾ ਮਨੁੱਖ। ਮਹਾਰਾਜ ਜੀ ਕਹਿੰਦੇ ਉਹ ਮਨ ਤਾਂ ਉਸੇ ਤਰ੍ਹਾਂ ਹੀ ਗੰਦਗੀ ਨਾਲ ਭਰਿਆ।
ਮਹਾਰਾਜ ਜੀ ਕਹਿੰਦੇ ਜਾਂ ਇਹ ਕੁਝ ਛੱਡ ਦਈਏ ਤੇ ਨਹੀਂ ਤਾਂ ਜਨੇਊ ਪਾਣਾ ਛੱਡ ਦਈਏ। ਮਹਾਰਾਜ ਜੀ ਕਹਿੰਦੇ ਬ੍ਰਾਹਮਣ ਜੀ ਨਹੀਂ ਤਾਂ ਜਨੇਊ ਧਾਰਨ ਕਰਨਾ ਤਿਆਗ ਦੋ, ਨਹੀਂ ਤਾਂ ਠੱਗੀਆਂ ਛੱਡ ਦੋ। ਲੱਖ ਠੱਗੀਆਂ ਪੈਨਾਮੀਆਂ ਰਾਤ ਦਿਨ ਸਜੀ ਨਾਲ। ਮਹਾਰਾਜ ਜੀ ਪੈਨਾਮੀਆਂ ਦਾ ਅਰਥ ਬਣਦਾ ਕੀ? ਗੁਨਾਹ ਕਰਕੇ ਉਹਦੇ ਤੇ ਪਰਦਾ ਪਾਉਂਦੇ ਹਾਂ, ਦਿਨ ਰਾਤ ਹੀ ਗੁਨਾਹ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਪੈਨਾਮੀਆਂ ਕਮਾਉਂਦੇ ਹਾਂ, ਦਿਨ ਰਾਤ ਹੀ ਔਗਣ ਕਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਨਾਮ ਨਹੀਂ ਦਿੰਦੇ, ਉਹਨੂੰ ਲੁਕਾਉਣਾ ਚਾਹੁੰਦੇ ਹਾਂ। ਔਗਣ ਕਰਕੇ ਠੱਗੀਆਂ ਮਾਰ ਕੇ ਮਹਾਰਾਜ ਜੀ ਕਹਿੰਦੇ ਲੱਖ ਪੈਨਾਮੀਆਂ ਲੱਖ ਦਿਨ ਪਨਾਮੀਆਂ ਰਾਤ ਦਿਨ ਹੀ ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਲੁਕਾਉਂਦੇ ਹਾਂ, ਛਪਾਉਣਾ ਕਰਦੇ ਹਾਂ। ਲੱਖ ਠੱਗੀਆਂ ਪੈਨਾਮੀਆਂ ਰਾਤ ਦਿਨ ਸਜੀ ਨਾਲ। ਮਹਾਰਾਜ ਜੀ ਕਹਿੰਦੇ ਇਹਨਾਂ ਦੇ ਵਿੱਚ ਹੀ ਸਾਡਾ ਰਾਤ ਦਿਨ ਲੰਘ ਜਾਂਦਾ, ਦਿਨ ਰਾਤ ਹੀ ਇਹਨਾਂ ਵਿੱਚ ਜੀਆਂ ਦਾ ਗੁਜ਼ਰਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਕੀ ਲਾਭ ਹੈ? ਮਹਾਰਾਜ ਜੀ ਕਹਿੰਦੇ ਤਾਂ ਨਾਲ ਨੇ ਸਾਡੇ, ਸਾਰਾ ਕੁਝ ਸਾਡੇ ਨਾਲ ਹੈ। ਤੱਗ ਕਪਾਹੋ ਕੱਤੀਐ ਬਾਹਮਣ ਵੱਟੇ ਆਏ। ਫਿਰ ਅੱਗੇ ਮਹਾਰਾਜ ਜੀ ਪੰਕਤੀ ਵਿੱਚ ਦੱਸ ਰਹੇ ਹਨ ਗਿਣ ਕੇ, ਕਹਿੰਦੇ ਤੱਗ ਕਪਾਹੋ ਕੱਤੀਐ। ਕਹਿੰਦੇ ਬ੍ਰਾਹਮਣ ਜੀ ਤੁਸੀਂ ਤੱਗ ਇੱਕ ਰੂੰ ਦਾ, ਕਪਾਹ ਦੇ ਰੂੰ ਦਾ ਧਾਗਾ ਵੱਟਦੇ ਹੋ। ਤੱਗ ਕਪਾਹੋ, ਕਪਾਹ ਨੂੰ ਤੋੜ ਕੇ, ਕਪਾਹ ਦੇ ਫੁੱਲਾਂ ਤੋਂ ਹੀ ਰੂੰ ਤਿਆਰ ਹੁੰਦਾ ਨਾ, ਕਪਾਹ ਨੂੰ ਫੁੱਲ ਖਿੜਦੇ ਹਨ, ਉਹ ਫੁੱਲਾਂ ਨੂੰ ਤੋੜਿਆ ਜਾਂਦਾ, ਜਦੋਂ ਪੂਰੇ ਖਿੜ ਜਾਂਦੇ ਨੇ ਉਹਨਾਂ ਵਿੱਚ ਰੂੰ ਪੈਦਾ ਹੋ ਜਾਂਦਾ। ਫਿਰ ਉਹਨੂੰ ਵੱਟ ਕੇ ਜਿਹੜਾ ਬ੍ਰਾਹਮਣ ਹੈ ਨਾ ਉਹ ਘਰ ਦੇ ਵਿੱਚ ਲੈ ਕੇ ਆਉਂਦਾ ਉਹ ਸੁੱਚੀ ਰੂਈ। ਉਹ ਰੂਈ ਨੂੰ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਦੱਸ ਰਹੇ ਹਨ, ਕਹਿੰਦੇ ਤੱਗ ਕਪਾਹੋ ਕੱਤੀਏ, ਕੱਤ ਕੇ ਉਹਦਾ ਰੂੰ ਤਿਆਰ ਜਦੋਂ ਹੁੰਦਾ ਫਿਰ ਉਹ ਧਾਗਾ ਉਹਦੇ ਵਿੱਚੋਂ ਕੱਢਿਆ ਜਾਂਦਾ। ਮਹਾਰਾਜ ਜੀ ਕਹਿੰਦੇ ਉਹ ਧਾਗੇ ਨੂੰ ਘਰ ਲਿਆ ਕੇ ਤੁਸੀਂ ਵੱਟ ਚਾੜ੍ਹਦੇ ਹੋ। ਤੱਗ ਕਪਾਹੂ ਕੱਤੀਏ ਬਾਹਮਣ ਵੱਟੇ ਆਏ। ਜਿਹਦੇ ਘਰ ਜਿਹਨੂੰ ਪਾਉਣ ਵਾਸਤੇ ਤੁਸੀਂ ਆਉਂਦੇ ਉਸ ਘਰ ਵਿੱਚ ਆਣ ਕੇ ਉਹ ਧਾਗੇ ਨੂੰ ਵੱਟ ਬ੍ਰਾਹਮਣ ਜਿਹੜਾ ਉਹ ਵੱਟ ਚਾੜ੍ਹਦਾ। ਕੋਹੇ ਬੱਕਰਾ ਨਿਨ ਖਾਇਆ ਸਭ ਕੋ ਆਖੇ ਪਾਏ। ਇਹ ਮਹਾਰਾਜ ਜੀ ਦੇ ਸਵਾਲ ਹਨ ਦੁਨੀਆ ਦੇ ਸਾਹਮਣੇ। ਸਾਹਮਣੇ ਪੁਰੋਹਿਤ ਖੜਾ, ਮਹਾਰਾਜ ਜੀ ਸਵਾਲ ਕਰਦੇ ਹਨ। ਕਹਿੰਦੇ ਫਿਰ ਇਹ ਹੀ ਨਹੀਂ, ਜਿੰਨੀ ਦੁਨੀਆ ਇਕੱਠੀ ਹੁੰਦੀ ਹੈ, ਜਿੰਨੇ ਲੋਕਾਂ ਨੂੰ ਬੁਲਾਵਾ ਭੇਜਿਆ ਜਾਂਦਾ, ਸੱਦਾ ਭੇਜਿਆ ਜਾਂਦਾ, ਉਹ ਤਾਂ ਇੰਤਜ਼ਾਰ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹ ਇੰਤਜ਼ਾਰ ਕਰਦੇ ਨੇ ਕਦੋਂ ਬ੍ਰਾਹਮਣ ਜੀ ਸੂਤ ਧਾਰਨ ਕਰਨ, ਜਨੇਊ ਪਾਉਣ, ਤੇ ਅਸੀਂ ਜਿਹੜਾ ਬੱਕਰਾ ਵੱਢਿਆ ਘਰ ਦੇ ਵਿੱਚ ਕੋਹ ਕੋਹ ਕੇ ਮਾਰਿਆ ਜਿਹੜੇ ਬੱਕਰੇ ਨੂੰ ਉਹਨੂੰ ਖਾਣਾ ਕਰੀਏ। ਮਹਾਰਾਜ ਜੀ ਕਹਿੰਦੇ ਕੋਈ ਬੱਕਰਾ ਰਿੰਨ ਖਾਇਆ। ਕਹਿੰਦੇ ਫਿਰ ਉਹ ਲੰਗਰ ਪੰਗਤਾਂ ਬਿਠਾ ਕੇ ਉਹ ਬੱਕਰਾ ਵਰਤਾਇਆ ਜਾਂਦਾ ਹੈ। ਉਸ ਪੰਗਤਾਂ ਦੇ ਵਿੱਚ ਫਟਾਫਟ ਲੋਕ ਬਹਿ ਕੇ ਉਹ ਬੱਕਰਾ ਛਕਦੇ ਹਨ। ਮਹਾਰਾਜ ਜੀ ਕਹਿੰਦੇ ਪੁੰਨ ਥੋੜ੍ਹਾ ਪਾਪ ਕਮਾਉਂਦੇ ਅਸੀਂ। ਮਹਾਰਾਜ ਜੀ ਕਹਿੰਦੇ ਫਿਰ ਜਨੇਊ ਦਾ ਕੀ ਲਾਭ ਹੈ? ਕੋਈ ਬੱਕਰਾ ਰਿੰਨ ਖਾਇਆ ਸਭ ਕੋ ਆਖੇ ਪਾਏ। ਤੇ ਖਾ ਕੇ ਬੱਕਰਾ ਮਹਾਰਾਜ ਜੀ ਕਹਿੰਦੇ ਫਿਰ ਕਹਿੰਦੇ ਹਨ ਪਾ ਤਾ ਜਨੇਊ।
ਇਹ ਵਿਧੀ ਸੀ ਉਸ ਸਮੇਂ ਦੀ। ਮਹਾਰਾਜ ਜੀ ਵਿਧੀ ਦੱਸ ਰਹੇ ਨੇ ਉਸ ਸਮੇਂ ਦੀ। ਮਹਾਰਾਜ ਜੀ ਕਹਿੰਦੇ ਫਿਰ ਸਾਰੇ ਕਹਿੰਦੇ ਨੇ ਪਾਤਾ ਜੀ ਜਨੇਊ, ਧਾਰਨ ਕਰ ਲਿਆ, ਜਨੇਊ ਪਾ ਦਿੱਤਾ ਗਿਆ। ਤੇ ਮਹਾਰਾਜ ਜੀ ਕਹਿੰਦੇ ਕਾਹਦਾ ਜਨੇਊ ਪਾਇਆ? ਕਹਿੰਦੇ ਕੋਹ ਕੋਹ ਕੇ ਬੱਕਰੇ ਨੂੰ ਮਾਰਤਾ, ਉਹਦਾ ਖਾਣਾ ਬਣਾ ਕੇ ਭੋਜਨ ਬਣਾ ਕੇ ਛਕ ਲਿਆ ਤੇ ਫਿਰ ਕਹਿ ਤਾ ਕਿ ਪਾਤਾ ਜਨੇਊ। ਮਹਾਰਾਜ ਜੀ ਕਹਿੰਦੇ ਕਾਹਦਾ ਜਨੇਊ ਪਾਇਆ ਤੁਸੀਂ? ਕੋਈ ਜਨੇਊ ਨਹੀਂ ਧਾਰਨ ਕੀਤਾ। ਮਹਾਰਾਜ ਜੀ ਕਹਿੰਦੇ ਪਖੰਡ ਹੈ। ਕਹਿੰਦੇ ਚੋਰੀਆਂ ਜਾਰੀਆਂ ਕੂੜੀਆਂ ਇਹ ਮਾੜੇ ਕਰਮ ਤਾਂ ਤੁਸੀਂ ਠੱਗੀਆਂ ਪੈਨਾਮੀਆਂ ਤਿਆਗੀਆਂ ਨਹੀਂ, ਦਿਨ ਰਾਤ ਕਰ ਰਹੇ ਹੋ। ਮਹਾਰਾਜ ਜੀ ਕਹਿੰਦੇ ਫਿਰ ਵਿਹੜੇ ਵਿੱਚ ਹੀ ਬੱਕੇ ਨੂੰ ਬੱਕਰੇ ਨੂੰ ਮਾਰ ਕੇ ਖਾ ਲੈਂਦੇ ਹੋ। ਦੁਨੀਆ ਜਿਹੜੀ ਉਹ ਸਵਾਦ ਦੇ ਜੀਭ ਦੇ ਸਵਾਦ ਨੂੰ ਸਾਰੇ ਹੁੰਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਕੋਈ ਥੋੜਾ ਲੈਣ ਦੇਣੇ ਸੂਤ ਦੇ ਨਾਲ, ਕੋਈ ਉਹਨਾਂ ਦਾ ਜਨੇਊ ਨਾਲ ਲੈਣ ਦੇਣ ਨਹੀਂ। ਉੱਥੇ ਖਾਣ ਵਾਸਤੇ ਸਾਰੀ ਦੁਨੀਆ ਇਕੱਠੀ ਹੁੰਦੀ ਹੈ। ਖਾ ਪੀ ਕੇ ਜਾ ਕੇ ਫਿਰ ਨਿੰਦਿਆ ਈਰਖਾ ਚੁਗਲੀ ਸ਼ੁਰੂ ਹੋ ਜਾਂਦੀ, ਨਿੰਦਿਆ। ਹੁਣ ਵੀ ਤੇ ਇਸੇ ਤਰ੍ਹਾਂ ਹੀ ਹੈ। ਪਹਿਲੋਂ ਆਪਾਂ ਅਗਲੇ ਦੇ ਘਰ ਜਾਂਦੇ ਹਾਂ, ਉਹ ਤੋਂ ਖਾਂਦੇ ਵੀ ਵੱਧ ਆ, ਖਾ ਪੀ ਕੇ ਫਿਰ ਰਸਤੇ ਵਿੱਚ ਹੀ ਪੈਨਾਮੀਆਂ ਕਰਦੇ ਹਾਂ ਅਗਲੇ ਦੇ ਘਰ ਦੀਆਂ ਚੁਗਲੀਆਂ, ਫਿਰ ਨਿੰਦਿਆ ਨਹੀਂ ਛੱਡਦੇ, ਫਿਰ ਵੀ ਕਹਿੰਦੇ ਹਾਂ ਬਹੁਤ ਘੱਟ ਖਵਾਇਆ। ਇੰਨੇ ਆ ਨਾ ਆਪਾਂ ਫਿਰ ਖਾ ਵੀ ਹੁੰਦੇ ਹਾਂ, ਖਾ ਕੇ ਪੈਲਸਾਂ ਵਿੱਚ ਘਰਾਂ ਦੇ ਵਿੱਚ ਫਿਰ ਅਸੀਂ ਫਿਰ ਵੀ ਨਹੀਂ ਛੱਡਦੇ ਅਗਲੇ ਨੂੰ, ਫਿਰ ਕਿਸੇ ਦਾ ਵਾਧ ਘਾਟ ਕੋਈ ਰਹਿ ਵੀ ਗਈ ਫਿਰ ਨਿੰਦਿਆ ਸ਼ੁਰੂ ਹੋ ਜਾਂਦੀ ਹੈ ਰਸਤੇ 'ਚ, ਉੱਥੇ ਹੀ ਬੋਲਣ ਪੈਲਸਾਂ ਦੇ ਵਿੱਚ ਘਰਾਂ ਵਿੱਚ ਹੀ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਯਾਰ ਆਹ ਕੁਝ ਨਹੀਂ ਮਿਲਿਆ, ਆਹ ਹੋਣਾ ਚਾਹੀਦਾ ਸੀ, ਇਹ ਘਾਟ ਹੈ, ਇਹ ਘਾਟ ਇਸ ਪਰਿਵਾਰ ਵਿੱਚ ਇਹਨੇ ਆਹ ਕੁਝ ਨਹੀਂ ਬਣਾਇਆ ਜਾਂ ਆਹ ਕੁਝ ਨਹੀਂ ਦਿੱਤਾ। ਨਸ਼ਾ ਪੀਣ ਵਾਲੇ ਖਾਣ ਵਾਲੇ ਨਸ਼ੇ ਦੀ ਗੱਲ ਕਰਦੇ ਹਨ, ਆਮ ਖਾਣ ਵਾਲੇ ਆਮ ਆਮ ਪਦਾਰਥਾਂ ਦੀ ਗੱਲ ਕਰਦੇ ਹਨ। ਇਹੀ ਸਾਡਾ ਸੁਭਾਅ ਹੈ। ਖਾ ਖਾ ਪੀ ਕੇ ਅਗਲੇ ਦੇ ਘਰੋਂ ਆ ਖਾ ਪੀ ਕੇ ਫਿਰ ਅਸੀਂ ਨਿੰਦਿਆ ਕਰਦੇ ਹਾਂ, ਫਿਰ ਉਹਦੇ ਤੇ ਦੁਰਬਚਨ ਕਰਦੇ ਹਾਂ, ਦੁਰ ਬੋਲਦੇ ਹਾਂ। ਮਹਾਰਾਜ ਜੀ ਉਸ ਵੇਲੇ ਕਹਿ ਰਹੇ ਹਨ, ਕਹਿੰਦੇ ਖਾਣ ਵਾਲੇ ਖੜ੍ਹੇ ਹਨ, ਉਡੀਕਦੇ ਹਨ ਕਿ ਕਦੋਂ ਪੰਗਤਾਂ ਬੈਠਣ, ਅਸੀਂ ਰਿੰਨ੍ਹਿਆ ਹੋਇਆ ਬੱਕਰਾ ਛਕ ਕੇ ਜਾਂਦੇ ਬਣੀਏ। ਤੇ ਮਹਾਰਾਜ ਜੀ ਕਹਿੰਦੇ ਉਹ ਖੁਸ਼ੀ ਵਿੱਚ ਕਹਿੰਦੇ ਹਨ ਸਭ ਕੋ ਆਖੇ ਪਾਏ, ਸਾਰੇ ਕਹਿੰਦੇ ਨੇ ਪਾ ਤਾਂ ਭਾਈ ਜੀ ਨੇ ਉਹ ਕੰਮ ਲਿਬੜਿਆ, ਕੰਮ ਲਿਬੜਿਆ, ਹੁਣ ਅਸੀਂ ਬੈਠੀਏ ਫਟਾਫਟ ਛਕੀਏ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇਖੋ ਉਸ ਸਮੇਂ ਪੰਡਤ ਦੇ ਬ੍ਰਾਹਮਣ ਦੇ ਸਾਹਮਣੇ ਕਹਿ ਰਹੇ ਨੀਵੀਂ ਪੈ ਗਈ, ਹਰਦਿਆਲ ਜੀ ਦੀ ਪ੍ਰੋਹਤ ਦੀ ਨੀਵੀਂ ਪਈ ਹੋਈ ਹੈ ਤੇ ਹੱਥ ਜੋੜੇ ਹੋਣੇ ਮਹਾਰਾਜ ਦੇ ਚਰਨਾਂ ਦੇ ਵਿੱਚ। ਮਹਾਰਾਜ ਜੀ ਹੁਣ ਦੱਸੋ ਕੀ ਕੀਤਾ ਜਾਏ। ਹੋਏ ਪੁਰਾਣਾ ਸੁੱਟੀਐ ਵੀ ਫਿਰ ਪਾਈਏ ਹੋਰ। ਮਹਾਰਾਜ ਜੀ ਕਹਿੰਦੇ ਇੱਥੋਂ ਤੱਕ ਹੀ ਨਹੀਂ, ਚਾਰ ਦਿਨਾਂ ਬਾਅਦ, ਮਹੀਨਿਆਂ ਬਾਅਦ, ਸਾਲਾਂ ਬਾਅਦ ਇਹਨੇ ਪੁਰਾਣਾ ਧੋਣਾ ਹੀ ਹੈ। ਪ੍ਰੋਹਤ ਜੀ ਇਹ ਪੁਰਾਣਾ ਹੋ ਜਾਂਦਾ, ਮੈਲਾ ਹੋ ਜਾਂਦਾ, ਸਰੀਰ ਤੇ ਧਾਰਾਂਗੇ, ਸਰੀਰ ਤੇ ਧਾਰਨ ਕਰਾਂਗੇ ਇਹਨੂੰ ਮੈਲ ਲੱਗਣੀ ਹੈ, ਮੈਲਾ ਵੀ ਹੋਣਾ, ਫਿਰ ਦੋ ਮਹੀਨਿਆਂ ਬਾਅਦ ਫਿਰ ਦੁਬਾਰਾ ਉਹੀ ਕਾਰਜ ਕੀਤਾ ਜਾਂਦਾ, ਫਿਰ ਧਾਰਨ ਕੀਤਾ ਜਾਂਦਾ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਏ ਹੋਰ।
ਫਿਰ ਦੁਬਾਰਾ ਫਿਰ ਸੂਤ ਦਾ ਜਨੇਊ ਧਾਰਨ ਕੀਤਾ ਜਾਂਦਾ। ਮਹਾਰਾਜ ਜੀ ਕਹਿੰਦੇ ਸਿਲਸਿਲਾ ਚੱਲਦਾ ਰਹਿੰਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਇਹ ਕਾਹਦਾ ਜਨੇਊ ਹੈ, ਕਾਹਦਾ ਅਸੀਂ ਜਨੇਊ ਧਾਰਨ ਕੀਤਾ? ਨਾਨਕ ਤਗ ਨਾ ਟੁੱਟਈ ਜੇ ਤਗ ਹੋਵੈ ਜੋਰ। ਤੇ ਮਹਾਰਾਜ ਜੀ ਕਹਿੰਦੇ ਨਾਨਕ ਤਗ ਨਾ ਟੁੱਟੀ ਜੇ ਤਗ ਹੋਵੈ ਜੋਰ। ਮਹਾਰਾਜ ਜੀ ਕਹਿੰਦੇ ਧਾਗੇ ਧਾਗਾ ਜਿਹੜਾ ਹੈ ਤਾਂ ਫਾਇਦਾ ਕਿ ਜ਼ੋਰ ਲਾਏ ਵੀ ਟੁੱਟੇ ਨਾ। ਤੇ ਮਹਾਰਾਜ ਜੀ ਕਹਿੰਦੇ ਤਾਂ ਟੁੱਟ ਜਾਣਾ, ਗਲ ਜਾਣਾ, ਸੜ ਜਾਣਾ, ਤੇ ਜੇ ਨਾ ਸੜਿਆ ਗਲਿਆ ਤੇ ਸਰੀਰ ਨੇ ਸੜਨਾ, ਨਾਲ ਸੜ ਜਾਵੇਗਾ ਜਾਂ ਲਾਹ ਦਿੱਤਾ ਜਾਵੇਗਾ। ਕਹਿੰਦੇ ਕੀ ਲਾਭ ਹੈ? ਤੇ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ, ਮਹੱਲਾ ਪਹਿਲਾ। ਨਾਏ ਮੰਨੀਏ ਪਤ ਉਪਜੈ ਸਲਾਹੀ ਸੱਚ ਸੂਤ। ਫਿਰ ਬੇਨਤੀ ਕਰਦਾ ਪ੍ਰੋਹਤ ਪੰਡਤ ਜੀ ਹਰਦਿਆਲ ਜੀ, ਕਹਿੰਦੇ ਮਹਾਰਾਜ ਜੀ ਬੇਨਤੀ ਹੈ ਸਾਨੂੰ ਮਾਫੀ ਬਖਸ਼ੋ, ਕਿਰਪਾ ਕਰੋ ਤੁਸੀਂ ਉਪਦੇਸ਼ ਬਖਸ਼ੋ ਕਿ ਫਿਰ ਕੀ ਕਰਨਾ ਚਾਹੀਦਾ ਹੈ। ਤੇ ਫਿਰ ਮਹਾਰਾਜ ਜੀ ਆਨਸਰ ਦਿੰਦੇ ਹਨ ਨਾਲ, ਕਹਿੰਦੇ ਨਾਏ ਮੰਨੀਏ ਪਤ ਉਪਜੈ। ਕਹਿੰਦੇ ਭਾਈ ਜੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਮੰਨਾਂਗੇ ਤੇ ਪੱਤ ਰਹਿ ਜਾਣੀ ਹੈ। ਕਹਿੰਦੇ ਫਿਰ ਪੱਤ ਇੱਜ਼ਤ ਬਣਨੀ ਹੈ, ਕੰਮਾਂ ਵਿੱਚ ਇੱਜ਼ਤ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਸੱਚੇ ਨਾਮ ਦਾ ਜਨੇਊ ਧਾਰਨ ਕਰ ਲੋ। ਨਾਏ ਮੰਨੀਏ ਪਤ ਉਪਜੇ ਸਲਾਹੀ ਸੱਚ ਸੂਤ। ਉਹਦੀ ਸਿਫਤ ਦਾ, ਸ਼ਲਾਘਾ ਦਾ, ਉਹਦੀ ਭਗਤੀ ਦਾ ਜਨੇਊ ਧਾਰਨ ਕਰ ਲੋ, ਸੱਤ ਦਾ ਜਨੇਊ ਪਾ ਲੋ। ਨਾਏ ਮੰਨੀਏ ਪਤ ਉਪਜੇ ਸਲਾਹੀ ਸੱਚ ਸੂਤ। ਮਹਾਰਾਜ ਜੀ ਕਹਿੰਦੇ ਸੀ ਤੈ ਧਾਰਨ ਕੀਤਾ ਹੋਇਆ। ਦਰਗਹਿ ਅੰਦਰ ਪਾਈਏ ਤਗ ਨਾ ਟੂਟਸ ਸਪੂਤ। ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਤਾਂ ਇਹਨੇ ਨਾਲ ਜਾਣਾ, ਦਰਗਹਿ ਅੰਦਰ ਪਾਈਏ। ਮਹਾਰਾਜ ਜੀ ਕਹਿੰਦੇ ਦਰਗਾਹ ਦੇ ਅੰਦਰ ਉਹ ਸੂਤ ਦਾ ਧਾਗਾ ਨਹੀਂ ਪਿਆਰਿਓ ਨਾਲ ਜਾਣਾ। ਮਹਾਰਾਜ ਜੀ ਕਹਿੰਦੇ ਪੰਡਤ ਜੀ ਉਹ ਧਾਗਾ ਨਹੀਂ ਨਾਲ ਜਾਣਾ ਜਿਹੜਾ ਅਸੀਂ ਧਾਰਨ ਕੀਤਾ। ਮਹਾਰਾਜ ਜੀ ਕਹਿੰਦੇ ਦਰਗਹਿ ਅੰਦਰ ਪਾਈਏ ਤਗ ਨਾ ਟੂਟ ਸਪੂਤ। ਮਹਾਰਾਜ ਜੀ ਕਹਿੰਦੇ ਉਹ ਟੁੱਟਦਾ ਨਹੀਂ, ਲਹਿੰਦਾ ਨਹੀਂ, ਸਬੂਤਾ ਨਾਲ ਜਾਵੇਗਾ। ਮਹੱਲਾ ਪਹਿਲਾ। ਅਗਲਾ ਪਦ ਮਹਾਰਾਜ ਜੀ ਫਿਰ ਆਰੰਭ ਕਰਦੇ ਹਨ, ਤਗ ਨਾ ਇੰਦਰੀ ਤਗ ਨਾ ਨਾਰੀ, ਭਲਕੇ ਥੁਕ ਪਵੇ ਨਿਤ ਦਾੜੀ। ਫਿਰ ਮਹਾਰਾਜ ਜੀ ਪ੍ਰਸ਼ਨ ਕਰਦੇ ਨੇ, ਕਹਿੰਦੇ ਇੱਥੇ ਫਿਰ ਮਹਾਰਾਜ ਜੀ ਸਮਝਾਉਣਾ ਕਰਦੇ ਹਨ, ਕਹਿੰਦੇ ਤਗ ਨਾ ਇੰਦਰੀ। ਮਹਾਰਾਜ ਜੀ ਕਹਿੰਦੇ ਇੰਦਰੀਆਂ ਨੂੰ ਕਿਤੇ ਸੂਤ ਧਾਰਨ ਕੀਤਾ, ਇੰਦਰੀਆਂ ਦੇ ਉੱਤੇ ਕਿਤੇ ਜਨੇਊ ਧਾਰਨ ਕੀਤਾ ਜਾਂ ਦੱਸੋ ਧਾਰਨ ਕੀਤਾ ਹੈ। ਤਗ ਨਾ ਇੰਦਰੀ ਤਗ ਨਾ ਨਾਰੀ, ਕਹਿੰਦੇ ਫਿਰ ਨਾਰੀਆਂ ਨੂੰ ਤੁਸੀਂ ਔਰਤਾਂ ਨੂੰ ਇਹ ਧਾਰਨ ਨਹੀਂ ਕਰਨ ਦਿੰਦੇ। ਇੱਥੇ ਦੋ ਅਰਥ ਬਣਦੇ ਹਨ। ਕੁਝ ਟੀਕਾਕਾਰ ਲੇਖਕਾਰ ਲਿਖਦੇ ਹਨ ਕਿ ਔਰਤ ਨੂੰ ਕਿਹਾ ਹੈ ਕਿ ਔਰਤ ਨਾਰੀ ਜਿਹੜੀ ਹੈ ਉਹਨੂੰ ਮਰਜ਼ਾਦਾ ਇਹਨਾਂ ਦੀ ਧਰਮਾਂ ਦੀ, ਇਹਨਾਂ ਦੇ ਗ੍ਰੰਥਾਂ ਦੀ ਮਰਜ਼ਾਦਾ ਮੁਤਾਬਕ ਔਰਤ ਨੂੰ ਇਹ ਜਨੇਊ ਨਹੀਂ ਧਾਰਨ ਕਰਾਂਦੇ।
ਇਕੱਲਾ ਬੰਦਾ ਜਿਹੜਾ ਮਨੁੱਖ ਹੁੰਦਾ, ਪ੍ਰਾਨੀ ਹੁੰਦਾ, ਉਹਨੂੰ ਜਨੇਊ ਧਾਰਨ ਕਰਾਇਆ ਜਾਂਦਾ, ਔਰਤ ਵੈਸੇ ਉਸੇ ਤਰ੍ਹਾਂ ਹੀ ਰਹਿ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਔਰਤ ਦਾ ਕੀ ਬਣੇਗਾ? ਜੇ ਔਰਤ ਨੂੰ ਜਨੇਊ ਨਹੀਂ ਧਾਰਨ ਕਰਾਇਆ ਨਾਰੀ ਨੂੰ, ਫਿਰ ਉਹਦਾ ਕੀ ਬਣੇਗਾ? ਤੱਗ ਨਾ ਇੰਦਰੀ ਤੱਗ ਨਾ ਨਾਰੀ, ਨਾ ਇੰਦਰੀਆਂ ਨੂੰ। ਜੇ ਇੰਦਰੀਆਂ ਦੀ ਗੱਲ ਕਰੀਏ, ਮਹਾਰਾਜ ਜੀ ਕਹਿੰਦੇ ਨਾਰੀ ਰੂਪ ਜਿਹੜੀਆਂ ਇੰਦਰੀਆਂ ਹਨ ਉਹ ਫਿਰ ਜਨੇਊ ਤੋਂ ਬਿਨਾਂ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕਿਹੜਾ ਜਨੇਊ ਪਾਓਗੇ? ਭਲਕੇ ਥੁੱਕ ਪਵੇ ਨਿਤ ਦਾੜੀ। ਤੇ ਮਹਾਰਾਜ ਜੀ ਕਹਿੰਦੇ ਔਗਣਾ ਰੂਪ ਥੁੱਕ ਦਾੜੀ ਨੂੰ ਲਾਈ ਜਾ ਰਹੇ ਹੋ। ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ ਔਗਣ ਕਮਾ ਕੇ ਦਾੜੀ, ਮਹਾਰਾਜ ਜੀ ਕਹਿੰਦੇ ਮੁਖ ਤੇ, ਮਹਾਰਾਜ ਜੀ ਕਹਿੰਦੇ ਬਦਨਾਮੀ ਦਾ ਟਿੱਕਾ ਥੁੱਕ ਜਿਹੜਾ ਮੁਖ ਤੇ ਮੱਲਣਾ ਕਰਦੇ ਹੋ। ਤੱਗ ਨਾ ਪੈਰੀ ਤੱਗ ਨਾ ਹੱਥੀ। ਮਹਾਰਾਜ ਜੀ ਕਹਿੰਦੇ ਨਾ ਪੈਰਾਂ ਨੂੰ ਤੱਗ ਧਾਰਨ ਕੀਤਾ, ਨਾ ਹੱਥਾਂ ਨੂੰ ਤੱਗ ਪਾਇਆ, ਇਹ ਧਾਰਨ ਕੀਤਾ ਜਨੇਊ। ਤੱਗ ਨਾ ਜਿਹਵਾ ਤੱਗ ਨਾ ਅੱਖੀ, ਨਾ ਜਿਹਵਾ ਕੰਟਰੋਲ 'ਚ ਨਾ ਅੱਖਾਂ ਕੰਟਰੋਲ ਵਿੱਚ ਹਨ। ਮਹਾਰਾਜ ਜੀ ਕਹਿੰਦੇ ਕਿਹੜੀ ਚੀਜ਼ ਕੰਟਰੋਲ 'ਚ? ਪੈਰ ਜਿਹੜੇ ਉਹ ਵੀ ਕੰਟਰੋਲ 'ਚ ਨਹੀਂ, ਹੱਥ ਨਹੀਂ ਕੰਟਰੋਲ 'ਚ, ਜਿਹਵਾ ਜਿਹੜੀ ਉਹ ਵੀ ਕੰਟਰੋਲ ਦੇ ਵਿੱਚ ਨਹੀਂ ਹੈ। ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਤੱਗ ਨਹੀਂ ਧਾਰਨ ਕੀਤਾ। ਮਹਾਰਾਜ ਜੀ ਕਹਿੰਦੇ ਅੱਖਾਂ ਜਿਹੜੀਆਂ ਉਹ ਵੀ ਗਲਤ ਪਾਸੇ ਜਾ ਰਹੀਆਂ ਨੇ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਵੀ ਸਹਿਜ ਨਹੀਂ ਧਾਰਨ ਕੀਤਾ। ਤੇ ਮਹਾਰਾਜ ਜੀ ਕਹਿੰਦੇ ਫਿਰ ਇਹ ਜਨੇਊ ਦਾ ਕੀ ਲਾਭ ਹੈ? ਫਿਰ ਤੱਗਾ ਆਪੇ ਵੱਤੇ ਵਟ ਧਾਗੇ ਅਵਰਾ ਕੱਤੇ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਲੈ ਪਹਾੜ ਕਰੇ ਵਿਆਹ। ਮਹਾਰਾਜ ਜੀ ਕਹਿੰਦੇ ਪਹਾੜਾ ਲੈ ਕੇ ਬ੍ਰਾਹਮਣ ਜੀ ਤੁਸੀਂ ਉਸੇ ਬੇਟੀਆਂ ਦੇ ਵਿਆਹ ਕਰਾਉਂਦੇ ਹੋ, ਪਹਾੜਾ ਲੈ ਕੇ, ਦਕਸ਼ਨਾ ਲੈ ਕੇ, ਦਿਹਾੜੀ ਲੈ ਕੇ। ਮਹਾਰਾਜ ਜੀ ਕਹਿੰਦੇ ਤੁਸੀਂ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਠੱਗਦੇ ਹੋ, ਠੱਗ ਕੇ ਉਹਨਾਂ ਦਾ ਵਿਆਹ ਕਰਾਉਂਦੇ ਹੋ, ਦਕਸ਼ਨਾ ਬਹੁਤ ਜ਼ਿਆਦੀ ਮੰਗਦੇ ਹੋ। ਕੱਢ ਕਾਗਜ਼ ਦੱਸੇ ਰਾਹ, ਫਿਰ ਰਾਹ ਵੀ ਆਪ ਪਾਉਂਦੇ ਹੋ। ਕਾਗਜ਼ ਦੀ ਪੱਤਰੀ ਕੱਢ ਕੇ ਕਹਿੰਦੇ ਹੋ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕੀਤਾ ਜਾਵੇ। ਸੁਣ ਵੇਖੋ ਲੋਕਾ ਏਉ ਵਡਾਨ, ਮਨ ਅੰਧਾ ਨਾਉ ਸੁਜਾਨ। ਤੇ ਮਹਾਰਾਜ ਜੀ ਕਹਿੰਦੇ ਲੋਕ ਜਿਹੜੇ ਹਨ ਉਹ ਤੁਹਾਡੇ ਮੂਹਰੇ ਮਜਬੂਰ ਹੋ ਜਾਂਦੇ ਹਨ। ਤੁਹਾਡੇ ਅੰਧਾ ਅੰਨਾਪਣ ਮਹਾਰਾਜ ਜੀ ਕਹਿੰਦੇ ਪਿਆ ਹੈ, ਅੰਨੇ ਹੋ ਤੁਸੀਂ, ਹਰ ਜੀ ਗਿਆਨ ਤੋਂ ਅੰਨੇ ਵਾਂਝੇ ਹੋ। ਮਹਾਰਾਜ ਜੀ ਕਹਿੰਦੇ ਕੁਝ ਵੀ ਨਾਮ ਦੀ ਤੁਹਾਡੇ ਕੋਲ ਪ੍ਰਾਪਤੀ ਨਹੀਂ ਹੈ। ਮਨ ਅੰਧਾ ਨਾਉ ਸੁਜਾਨ। ਤੇ ਮਨ ਮਨ ਮਹਾਰਾਜ ਜੀ ਕਹਿੰਦੇ ਤੁਹਾਡਾ ਅੰਨਾ ਪਿਆ ਹੈ। ਮਹਾਰਾਜ ਜੀ ਕਹਿੰਦੇ ਲੋ ਲੋਕ ਜਿਹੜੇ ਨੇ ਉਹ ਤੁਹਾਨੂੰ ਉਸੇ ਤਰ੍ਹਾਂ ਹੀ ਪੂਜ ਰਹੇ ਹਨ ਅੰਨੇਪਣ ਦੇ ਵਿੱਚ ਹੀ। ਪੌੜੀ ਅੱਗੇ ਪੌੜੀ ਦੇ ਵਿੱਚ ਮਹਾਰਾਜ ਜੀ ਫਿਰ ਸਿੱਖਿਆ ਦਿੰਦੇ ਹਨ ਗੁਰੂ ਨਾਨਕ ਪਾਤਸ਼ਾਹ। ਪੌੜੀ ਚਾਰਨ ਕਰਦੇ ਹਨ, ਪੌੜੀ ਦੇ ਵਿੱਚ ਫਿਰ ਜਵਾਬ ਦਿੰਦੇ ਹਨ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਦੀ ਪ੍ਰਾਪਤੀ ਹੈ। ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ। ਮਹਾਰਾਜ ਜੀ ਕਹਿੰਦੇ ਸਾਹਿਬ ਜਦੋਂ ਉਹ ਕਿਰਪਾ ਕਰਦਾ ਕਿਸੇ ਦੇ ਸਾਈਂ, ਪ੍ਰਭੂ ਕਿਰਪਾ ਕਰੇ ਸਾਈ ਕਾਰ। ਮਹਾਰਾਜ ਜੀ ਕਹਿੰਦੇ ਉਹੀ ਕਾਰ ਕਮਾਣੀ ਚਾਹੀਦੀ, ਉਹ ਸਾਹਿਬ ਕਿਰਪਾ ਕਰੇ। ਉਹ ਦਿਆਲਤਾ ਦੇ ਪੁੰਜ ਦਿਆਲੂ ਹੁੰਦੇ ਨੇ, ਉਹ ਕਾਰ ਜਿਹੜੀ ਉਹਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ। ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਏ ਸੀ। ਮਹਾਰਾਜ ਜੀ ਕਹਿੰਦੇ ਜੋ ਉਹਦੀ ਸੇਵਾ ਕਮਾਉਂਦਾ ਹੈ, ਮਹਾਰਾਜ ਜੀ ਕਹਿੰਦੇ ਉਹਦੇ ਹੁਕਮ ਦੇ ਵਿੱਚ ਰਹਿੰਦਾ ਗੁਰਸਿੱਖ, ਮਹਾਰਾਜ ਜੀ ਕਹਿੰਦੇ ਉਹੀ ਉਹਦੀ ਕਾਰ ਕਮਾਉਂਦਾ। ਸੋ ਸੇਵਕ ਸੇਵਕ ਬਣ ਕੇ, ਜਗਿਆਸੂ ਬਣ ਕੇ, ਨਿਮਾਣਾ ਬਣ ਕੇ ਜਿਹੜਾ ਉਹਦੇ ਦਰ ਦੀ ਸੇਵਾ ਕਰਦਾ, ਉਹਦਾ ਮਨ ਉਹਦੇ ਹੁਕਮ ਦੇ ਵਿੱਚ ਆ ਜਾਂਦਾ ਹੈ। ਮਨ ਮੰਨੀਏ ਹੋਵੇ ਪਰ ਹੁਕਮ ਮੰਨੀਏ ਹੋਵੇ ਪਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ। ਮਹਾਰਾਜ ਜੀ ਕਹਿੰਦੇ ਭਾਈ ਜੇ ਉਹਦਾ ਹੁਕਮ ਮੰਨਾਂਗੇ, ਰੋਤ ਜੀ ਉਹ ਪਰਮਾਤਮਾ ਦਾ ਹੁਕਮ ਜੇ ਮੰਨਾਂਗੇ ਤੇ ਤਾਂ ਦਰਗਾਹ ਵਿੱਚ ਪ੍ਰਵਾਨ ਹੋਵਾਂਗੇ, ਤਾਂ ਉਹਦਾ ਮਹਿਲ ਪ੍ਰਾਪਤ ਹੋਵੇਗਾ, ਤਾਂ ਉਹਦੇ ਦਰਸ਼ਨ ਪਾਵਾਂਗੇ। ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਖਸਮ ਪਰਮਾਤਮਾ, ਉਹਦਾ ਮਹਿਲ, ਉਹਦੇ ਦਰਸ਼ਨ, ਉਹਦਾ ਘਰ ਪਾ ਲਵਾਂਗੇ। ਖਸਮ ਖਸਮੇ ਭਾਵੈ ਸੋ ਕਰੇ, ਮਨ ਚਿੰਦਿਆ ਸੋ ਫਲ ਪਾਏ ਸੀ। ਮਹਾਰਾਜ ਜੀ ਕਹਿੰਦੇ ਫਿਰ ਖਸਮ ਨੂੰ ਚੰਗੇ ਲੱਗਾਂਗੇ, ਫਿਰ ਪਰਮਾਤਮਾ ਨੂੰ ਅਸੀਂ ਚੰਗੇ ਲੱਗਾਂਗੇ, ਉਹਨੂੰ ਭਾ ਜਾਵਾਂਗੇ। ਖਸਮੇ ਭਾਵੈ ਸੋ ਕਰੇ, ਮਨ ਚਿੰਦਿਆ ਸੋ ਫਲ ਪਾਏ ਸੀ। ਜਿਵੇਂ ਦਾ ਫਲ ਫਿਰ ਮੰਗਾਂਗੇ ਉਵੇਂ ਦਾ ਪ੍ਰਾਪਤ ਹੋ ਜਾਵੇਗਾ। ਤਾਂ ਦਰਗਹਿ ਪੈਂਦਾ ਪੈਦਾ ਜਾਏ ਸੀ। ਮਹਾਰਾਜ ਜੀ ਕਹਿੰਦੇ ਫਿਰ ਦਰਗਾਹ ਵਿੱਚ ਰਸਤਾ ਮਿਲ ਜਾਵੇਗਾ, ਦਰਗਾਹ ਵਿੱਚ ਮਹਾਰਾਜ ਜੀ ਕਹਿੰਦੇ ਜਗ੍ਹਾ ਮਿਲ ਜਾਵੇਗੀ ਜੇ ਸ਼ੁਭ ਕਰਮ ਅਮਲ ਧਾਰਨ ਕਰਾਂਗੇ। ਨਹੀਂ ਤਾਂ ਬਾਹਰਲੇ ਕਰਮਾਂ ਕਰਮ ਕਾਂਡਾਂ ਵਿੱਚ ਠੱਗੀਬਾਜ਼ੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਨਹੀਂ ਹੈ। ਇਹ ਬ੍ਰਾਹਮਣ ਨੂੰ ਜਿੱਥੇ ਮਹਾਰਾਜ ਜੀ ਉਪਦੇਸ਼ ਦਿੱਤਾ, ਉੱਥੇ ਇੰਨੇ ਇਕੱਠ ਦੇ ਵਿੱਚ ਜਿਹੜੇ ਦੁਨੀਆ ਆਈ ਸੀ ਭੋਜਨ ਛਕਣ ਵਾਸਤੇ, ਪਖੰਡ ਵੇਖਣ ਵਾਸਤੇ, ਮੇਲਾ ਵੇਖਣ ਵਾਸਤੇ, ਉਹ ਸਾਰੀ ਦੁਨੀਆ ਨੂੰ ਉਪਦੇਸ਼ ਦਿੱਤਾ ਮਹਾਰਾਜ ਨੇ। ਕਿਉਂਕਿ ਮਹਾਰਾਜ ਦਾ ਸੁਭਾਅ ਸੀ ਇਕੱਠ ਕਰਨਾ ਤੇ ਚੋਟ ਮਾਰਨੀ। ਤੇ ਉਹ ਇਕੱਠ ਦੇ ਵਿੱਚ ਹੀ ਮਹਾਰਾਜ ਜੀ ਬੋਲਿਆ ਕਰਦੇ ਸੀ। ਜਿੱਥੇ ਵੀ ਇਕੱਠ ਮੇਲਾ ਹੁੰਦਾ ਸੀ, ਹਰਿਦੁਆਰ ਗਏ, ਮੇਲੇ ਤੇ ਗਏ, ਉੱਥੇ ਜਾ ਕੇ ਮਹਾਰਾਜ ਜੀ ਨੇ ਖੰਡਨ ਕੀਤਾ। ਕਾਂਸ਼ੀ ਗਏ, ਉੱਥੇ ਸਭਾ ਦੇ ਵਿੱਚ ਖੰਡਨ ਕੀਤਾ ਬ੍ਰਾਹਮਣ ਦਾ। ਗਿਣਤੀ ਤੋਂ ਪਰਾ ਗਾਥਾ ਹਨ ਮਹਾਰਾਜ ਦੀਆਂ। ਜਿੱਥੇ ਜਿੱਥੇ ਵੀ ਗਏ ਉੱਥੇ ਭਰੀ ਸਭਾ ਦੇ ਵਿੱਚ, ਇਕੱਠ ਦੇ ਵਿੱਚ ਮਹਾਰਾਜ ਜੀ ਨੇ ਚੋਟ ਮਾਰੀ। ਇੱਥੇ ਵੀ ਭਰੇ ਇਕੱਠ ਦੇ ਵਿੱਚ ਜਨੇਊ ਧਾਰਨ ਕਰਨ ਵਾਲਿਆਂ ਤੇ ਚੋਟ ਮਾਰ ਕੇ ਖੰਡਨ ਕਰਕੇ ਮਹਾਰਾਜ ਜੀ ਨੇ ਸੱਚ ਦਾ ਬੋਲ ਬਾਲਾ, ਧਰਮ ਦੀ ਗੱਲ ਕੀਤੀ, ਧਰਮ ਤੇ ਤੋਰਿਆ। ਇਹ ਭਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਪੰਦਰਵਾਂ ਸ਼ਲੋਕ ਸੰਪੂਰਨ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਭੁੱਲਾਂ ਹੋ ਜਾਂਦੀਆਂ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ। ਸਤਿ।